ਜਗਜੀਤ ਸਿੰਘ ਡੱਲੇਵਾਲ ਨੇ ਅੱਜ ਖੁਦ ਵੱਡੇ ਭੇਦ ਖੋਲੇ ਨੇ ਤੇ ਮੀਡੀਆ ਦੇ ਕੈਮਰਿਆਂ ਸਾਹਮਣੇ ਆ ਕੇ ਅੱਜ ਖੁਦ ਦੱਸਿਆ ਕਿ ਆਖਰ ਉਹ ਕਿਹੜਾ ਦਬਾਅ ਉਹਨਾਂ ਤੇ ਪਿਆ ਜਿਸ ਕਾਰਨ ਉਹਨਾਂ ਨੇ ਮਰਨ ਵਰਤ ਦੇ ਵਿੱਚ ਢਿੱਲ ਦਿੱਤੀ ਹੈ ਤੇ ਡਾਕਟਰੀ ਇਲਾਜ ਲੈਣਾ ਸ਼ੁਰੂ ਕਰ ਦਿੱਤਾ ਹੈ। ਅੱਜ ਇੱਕੀ ਜਨਵਰੀ ਬਾਰਾਂ ਵਜੇ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪੰਜੇ ਖਬਰਾਂ ਦੀ ਤੁਹਾਨੂੰ ਦੇਣ ਲੱਗੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਗੌਰ ਨਾਲ ਪੂਰਾ ਅਖੀਰ ਤੱਕ ਸੁਣਿਓ ਤੇ ਸਮਝੋ। ਪਹਿਲੀ ਵੱਡੀ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਵਿੱਚ ਢਿੱਲ ਦੇਣ ਤੋਂ ਬਾਅਦ ਪਹਿਲੀ ਵਾਰ ਕੈਮਰਿਆਂ ਦੇ ਸਾਹਮਣੇ ਆ ਕੇ, ਮੀਡੀਆ ਦੇ ਮਾਈਕ ਦੇ ਅੱਗੇ ਆ ਕੇ ਤੇ ਆ ਜਾਣਕਾਰੀ ਦਿੱਤੀ ਹੈ, ਭੇਦ ਖੋਲੇ ਨੇ। ਉਹਨਾਂ ਨੇ ਆਪਣੀ ਸਿਹਤ ਦਾ ਹਾਲ ਵੀ ਦੱਸਿਆ ਤੇ ਨਾਲ ਆਪਣੇ ਹੀ ਮੂੰਹ ਨਾਲ ਉਹਨਾਂ ਨੇ ਇਹ ਦੱਸਿਆ ਕਿ ਆਖਰ ਕਿਹੜਾ ਦਬਾਅ ਉਹਨਾਂ ਤੇ ਪਿਆ ਜਿਸ ਕਾਰਨ ਉਹਨਾਂ ਨੇ ਮਰਨ ਵਰਤ ਛੱਡਿਆ। ਔਰ ਨਾਲ ਹੀ ਉਹਨਾਂ ਨੇ ਇਹ ਦੱਸਿਆ ਕਿ ਸਰਕਾਰ ਦੇ ਨਾਲ ਜਿਹੜੀ ਮੀਟਿੰਗ ਹੋਣੀ ਹੈ ਉਹਦੇ ਵਿੱਚ ਉਹ ਜਾਣ ਬਾਰੇ ਕਿਹੜੀ ਰਣਨੀਤੀ ਬਣਾ ਰਹੇ ਨੇ। ਤੇ ਨਾਲੇ ਉਹਨਾਂ ਨੇ ਇਹ ਵੀ ਦੱਸਿਆ ਕਿ ਸੰਯੁਕਤ ਕਿਸਾਨ ਮੋਰਚੇ ਨਾਲ ਤੇ ਉਗਰਾਹਾਂ ਜਥੇਬੰਦੀ ਦੇ ਨਾਲ ਏਕਤਾ ਦੇ ਬਾਰੇ ਜਿਹੜੀ ਗੱਲਬਾਤ ਚੱਲੀ ਹੈ ਉਹਦੇ ਬਾਰੇ ਉਹ ਕੀ ਸੋਚਦੇ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਜਗਤਾਰ ਸਿੰਘ ਹਵਾਰਾ ਨੇ ਅੱਜ ਸੁਪਰੀਮ ਕੋਰਟ ਦੇ ਵਿੱਚ ਇੱਕ ਵੱਡੀ ਅਪੀਲ ਕੀਤੀ ਹੈ। ਜਗਤਾਰ ਸਿੰਘ ਹਵਾਰਾ ਜਿਹੜੇ ਅਠਾਈ ਸਾਲ ਤੋਂ ਬੇਅੰਤ ਸਿੰਘ ਕਤਲ ਕਾਂਡ ਦੇ ਵਿੱਚ ਜਿਹੜੀ ਤਿਹਾੜ ਜੇਲ੍ਹ ਦਿੱਲੀ ਆ ਉਹਦੇ ਚ ਬੰਦ ਨੇ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਦਲਜੀਤ ਦੋਸਾਂਝ ਦੀ ਫਿਲਮ ਪੰਜਾਬ ਪਚਾਨਵੇਂ ਰਿਲੀਜ਼ ਹੋਣੀ ਸੀ ਔਰ ਫੇਰ ਪੇਚਾ ਪੰਗਾ ਪੈ ਗਿਆ। ਕੀ ਪਿਆ? ਦਲਜੀਤ ਦੋਸਾਂਝ ਨੇ ਆਪੇ ਬੜੀ ਉਦਾਸ ਆਵਾਜ਼ ਦੇ ਵਿੱਚ, ਬੜੀ ਉਦਾਸੀ ਭਰੇ ਲਹਿਜੇ ਦੇ ਵਿੱਚ ਕਾਰਨ ਦੱਸਿਆ। ਔਰ ਅਗਲੀ ਵੱਡੀ ਖਬਰ ਹੈ ਕਿ ਡੋਨਾਲਡ ਟਰੰਪ ਅਮਰੀਕਾ ਦਾ ਰਾਸ਼ਟਰਪਤੀ ਸੰਤਾਲਵਾਂ ਬਣਿਆ ਔਰ ਉਹਨੇ ਐਸੇ ਵੱਡੇ ਐਲਾਨ ਕੀਤੇ ਨੇ ਪੂਰੀ ਦੁਨੀਆ ਹਿਲਾ ਕੇ ਰੱਖ ਦਿੱਤੀ ਹੈ, ਪੂਰੀ ਦੁਨੀਆ ਹੈਰਾਨ ਹੋ ਗਈ ਹੈ। ਅਗਲੀ ਵੱਡੀ ਖਬਰ ਹੈ ਕਿ ਅੱਜ ਫਿਰੋਜ਼ਪੁਰ ਦੇ ਥਾਣੇ ਕੁਲਗੜੀ ਦੇ ਅੱਗੇ ਕਿਸਾਨ ਜਥੇਬੰਦੀਆਂ ਵੱਡਾ ਪ੍ਰਦਰਸ਼ਨ ਇਸ ਕਰਕੇ ਕਰ ਰਹੀਆਂ ਕਿਉਂਕਿ ਨਰਿੰਦਰ ਮੋਦੀ ਜਦੋਂ ਪੰਜਾਬ ਆਏ ਸੀ ਦੋ ਹਜ਼ਾਰ ਬਾਈ ਦੇ ਵਿੱਚ ਤਾਂ ਉਸ ਵਕਤ ਕਿਸਾਨ ਜਥੇਬੰਦੀਆਂ ਨੇ ਵਿਰੋਧ ਕੀਤਾ ਸੀ ਤੇ ਹੁਣ ਤਿੰਨ ਸਾਲ ਬਾਅਦ ਉਹਨਾਂ ਕਿਸਾਨ ਆਗੂਆਂ ਦੇ ਉੱਪਰ, ਛੱਬੀ ਸਤਾਈ ਕਿਸਾਨ ਆਗੂਆਂ ਦੇ ਉੱਪਰ ਇਰਾਦਾ ਕਤਲ ਤਿੰਨ ਸੌ ਸੱਤ ਦਾ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਜਾ ਰਿਹਾ ਹੈ ਔਰ ਉਹਦੇ ਵਿਰੋਧ ਦੇ ਵਿੱਚ ਅੱਜ ਕਿਸਾਨ ਆਗੂ ਵੱਡਾ ਪ੍ਰਦਰਸ਼ਨ ਕਰ ਰਹੇ ਨੇ। ਹੁਣ ਆਪਾਂ ਸ਼ੁਰੂ ਕਰਦੇ ਹਾਂ ਪਹਿਲੀ ਖਬਰ ਦਾ ਵਿਸਥਾਰ। ਜਗਜੀਤ ਸਿੰਘ ਡੱਲੇਵਾਲ ਆਪਣੇ ਮਰਨ ਵਰਤ ਤੋੜਨ ਤੋਂ ਬਾਅਦ ਕਹਿ ਲਓ ਜਾਂ ਢਿੱਲ ਕਰਨ ਤੋਂ ਬਾਅਦ ਕਹਿ ਲਓ, ਡਾਕਟਰੀ ਇਲਾਜ ਲੈਣ ਤੋਂ ਬਾਅਦ ਕਹਿ ਲਓ, ਪਹਿਲੀ ਵਾਰ ਮੀਡੀਆ ਦੇ ਕੈਮਰਿਆਂ ਸਾਹਮਣੇ ਆਏ ਨੇ ਔਰ ਉਹਨਾਂ ਨੇ ਵੱਡੀਆਂ ਗੱਲਾਂ ਬੋਲੀਆਂ ਨੇ। ਜਗਜੀਤ ਸਿੰਘ ਡੱਲੇਵਾਲ ਨੂੰ ਜਦੋਂ ਪੱਤਰਕਾਰਾਂ ਨੇ ਉਹਨਾਂ ਦੀ ਸਿਹਤ ਦਾ ਹਾਲ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਸਿਹਤ ਮੇਰੀ ਪਹਿਲਾਂ ਨਾਲੋਂ ਠੀਕ ਕਾਫੀ ਹੋ ਰਹੀ ਹੈ, ਕਿਉਂਕਿ ਪਹਿਲਾਂ ਮੇਰੇ ਅੰਦਰ ਬਹੁਤ ਜ਼ਿਆਦਾ ਤੇਜ਼ਾਬ ਬਣਨਾ ਸ਼ੁਰੂ ਹੋ ਗਿਆ ਸੀ, ਉਲਟੀਆਂ ਬੱਤ ਆ ਰਹੇ ਸੀ, ਜਿਹੜੇ ਕਿ ਹੁਣ ਟੀਕੇ ਟੂਕੇ ਲੱਗਣ ਤੋਂ ਬਾਅਦ ਤੇ ਜਿਹੜਾ ਬੋਤਲਾਂ ਰਾਹੀਂ ਅੰਦਰ ਖੁਰਾਕ ਜਾਣ ਤੋਂ ਬਾਅਦ ਕਾਫੀ ਸੈੱਟ ਹੋ ਰਹੇ ਨੇ। ਦੂਜਾ ਸਵਾਲ ਉਹਨਾਂ ਨੂੰ ਇਹ ਕੀਤਾ ਗਿਆ ਕਿ ਡੱਲੇਵਾਲ ਸਾਹਿਬ, ਜਿਹੜੀ ਤੁਸੀਂ ਇਹ ਢਿੱਲ ਦਿੱਤੀ ਹੈ ਮਰਨ ਵਰਤ ਜਾਂ ਮਰਨ ਵਰਤ ਤੋਂ ਪਿੱਛੇ ਹਟ ਰਹੇ ਹੋ, ਇਹਦਾ ਕਾਰਨ ਕੀ ਹੈ? ਤਾਂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਇਹ ਮੇਰੇ ਉੱਪਰ ਦਬਾਅ ਪਾਇਆ ਗਿਆ, ਮੇਰੀ ਮਜਬੂਰੀ ਬਣੀ ਕਿ ਮੈਂ ਇੰਜ ਕੀਤਾ। ਜਗਜੀਤ ਸਿੰਘ ਡੱਲੇਵਾਲ ਨੇ ਦੱਸਿਆ ਕਿ ਦਬਾਅ ਕਿਹਦਾ ਪਿਆ? ਉਹ ਕਹਿੰਦੇ ਦਬਾਅ ਮੈਨੂੰ ਆਪਣਿਆਂ ਦਾ ਪਿਆ। ਉਹ ਕਹਿੰਦੇ ਜਦੋਂ ਇੱਕ ਸੌ ਗਿਆਰਾਂ ਹੋਰ ਕਿਸਾਨ ਵੀਰਾਂ ਨੇ ਮਰਨ ਵਰਤ ਰੱਖ ਲਏ ਸੀ ਔਰ ਹੋਰ ਵੀ ਕਾਫੀ ਸੈਂਕੜਿਆਂ ਦੀ ਗਿਣਤੀ 'ਚ ਕਹਿ ਰਹੇ ਸੀ ਕਿ ਅਸੀਂ ਵੀ ਰੱਖਣ ਜਾ ਰਹੇ ਹਾਂ, ਤੇ ਨਾਲ ਇਹ ਕਹਿ ਦਿੱਤਾ ਸੀ ਕਿ ਤੁਸੀਂ ਪਾਣੀ ਤਾਂ ਪੀ ਰਹੇ ਹੋ, ਅਸੀਂ ਉਹ ਵੀ ਨਹੀਂ ਪੀਵਾਂਗੇ, ਜਦੋਂ ਤੱਕ ਤੁਸੀਂ ਮਰਨ ਵਰਤ ਨਹੀਂ ਛੱਡਦੇ ਅਸੀਂ ਪਾਣੀ ਵੀ ਨਹੀਂ ਪੀਵਾਂਗੇ। ਤਾਂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਇਹ ਜਦੋਂ ਸਾਰੀ ਸਥਿਤੀ ਬਣੀ ਤਾਂ ਮੈਨੂੰ ਇੰਜ ਲੱਗਦਾ ਸੀ ਕਿ ਕੋਈ ਨਾ ਕੋਈ ਬੰਦਾ ਨੁਕਸਾਨਿਆ ਜਾਵੇਗਾ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਮੈਨੂੰ ਇਹਨਾਂ ਸਾਰਿਆਂ ਦੀ ਚਿੰਤਾ ਹੋ ਗਈ ਸੀ, ਟੈਨਸ਼ਨ ਹੋ ਗਈ ਸੀ। ਉਧਰੋਂ ਸਰਕਾਰ ਦੀ ਗੱਲਬਾਤ ਦੀ ਚਿੱਠੀ ਆਈ ਤਾਂ ਫਿਰ ਵਿਚਾਰ ਕਰਨ ਤੋਂ ਬਾਅਦ ਮੈਂ ਆਪਣੇ ਸਾਥੀਆਂ ਦੀ ਦਬਾਅ ਕਾਰਨ, ਜਥੇਬੰਦੀਆਂ ਦਾ ਦਬਾਅ ਸੀ, ਪੰਜਾਬ ਦੇ ਵੱਡੀ ਗਿਣਤੀ ਲੋਕਾਂ ਦਾ, ਡੱਲੇਵਾਲ ਸਾਹਿਬ ਕਹਿੰਦੇ ਆ ਕਿ ਮੇਰੇ ਤੇ ਦਬਾਅ ਸੀ ਕਿ ਮਰਨ ਵਰਤ ਛੱਡੋ। ਉਹ ਕਹਿੰਦੇ ਜਦੋਂ ਮਰਨ ਵਰਤ ਤੇ ਬੈਠ ਗਏ ਕਾਫੀ ਸਾਰੇ, ਤਾਂ ਇਹ ਸਾਰੇ ਦਬਾਅ ਦੇ ਕਾਰਨ ਫਿਰ ਮੈਨੂੰ ਡਾਕਟਰੀ ਇਲਾਜ ਜਿਹੜਾ ਉਹ ਲੈਣਾ ਪਿਆ, ਤੇ ਜਿਹੜਾ ਮੈਂ ਆਪਣੇ ਉੱਥੇ ਖੜਾ ਹੋਇਆ ਸੀਗਾ ਕਿ ਮੈਂ ਨਹੀਂ ਲੈਣਾ ਇਲਾਜ ਕੋਈ, ਉਹ ਤੋਂ ਪਿੱਛੇ ਮੈਨੂੰ ਹਟਣਾ ਪਿਆ। ਇਹ ਮੇਰੀ ਮਜਬੂਰੀ ਸੀ, ਲੋਕਾਂ ਦਾ ਦਬਾਅ ਮੈਨੂੰ ਪਿੱਛੇ ਆਉਣ ਲਈ ਮਜਬੂਰ ਕਰਨ ਲੱਗਾ। ਤਾਂ ਇਹਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਵੀ ਉੱਠੇ ਨੇ। ਜਿਹੜੇ ਕਈ ਦੂਸਰੇ ਲੋਕ ਨੇ ਉਹ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਲਿਆ ਹੋਣਾ ਹੈ, ਉਹ ਇਹ ਸਵਾਲ ਉਠਾ ਰਹੇ ਨੇ ਕਿ ਨਹੀਂ ਡੱਲੇਵਾਲ ਸਾਹਿਬ, ਤੁਸੀਂ ਮਰਨ ਵਰਤ ਰੱਖਿਆ ਸੀ ਐਮਐਸਪੀ ਗਰੰਟੀ ਕਾਨੂੰਨ ਤੇ ਕਰਜ਼ਾ ਮੁਕਤੀ ਕਿਸਾਨਾਂ ਦੀ ਲਈ, ਪਰ ਉਹ ਤੇ ਅਜੇ ਬਿਲਕੁਲ ਨਹੀਂ ਹੋਈ, ਅਜੇ ਤਾਂ ਇੱਕ ਮੀਟਿੰਗ ਹੀ ਮਿਲੀ ਹੈ ਤੇ ਮੀਟਿੰਗ 'ਚ ਹੱਲ ਨਿਕਲੇ ਕਿ ਨਾ ਨਿਕਲੇ ਕੋਈ ਪਤਾ ਨਹੀਂ। ਤਾਂ ਕੁਝ ਲੋਕ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਲਿਆ ਹੋਣਾ ਇਹ ਪੋਸਟਾਂ ਪਾ ਰਹੇ ਨੇ ਕਿ ਡੱਲੇਵਾਲ ਸਾਹਿਬ ਨੇ ਸਿਰਫ ਮੀਟਿੰਗ ਮਿਲਣ ਤੇ ਹੀ ਮਰਨ ਵਰਤ ਛੱਡ ਦਿੱਤਾ। ਇਹ ਸੋਚਣ ਵਾਲੀ ਗੱਲ ਹੈ, ਕੁਝ ਲੋਕ ਇਦਾਂ ਦੀ ਗੱਲ ਕਰ ਰਹੇ ਨੇ। ਪਰ ਡੱਲੇਵਾਲ ਸਾਹਿਬ ਨੂੰ ਜਦੋਂ ਅਗਲਾ ਸਵਾਲ ਕੀਤਾ ਗਿਆ ਕਿ ਡੱਲੇਵਾਲ ਸਾਹਿਬ, ਤੁਸੀਂ ਜਿਹੜੀ ਸਰਕਾਰ ਨੇ ਮੀਟਿੰਗ ਦਿੱਤੀ ਹੈ ਚੌਦਾਂ ਫਰਵਰੀ ਦੀ, ਉਹਦੇ 'ਚ ਜਾਓਗੇ ਕਿ ਨਹੀਂ ਜਾਓਗੇ? ਤਾਂ ਡੱਲੇਵਾਲ ਸਾਹਿਬ ਨੇ ਇਹ ਕਿਹਾ ਕਿ ਇਹ ਚੌਦਾਂ ਫਰਵਰੀ ਨੂੰ ਪਤਾ ਲੱਗੇਗਾ। ਮੇਰੀ ਇੱਛਾ ਹੈ ਕਿ ਮੈਂ ਉਸ ਮੀਟਿੰਗ ਦੇ ਵਿੱਚ ਜੇ ਮੈਂ ਠੀਕ ਠਾਕ ਰਿਹਾ ਤਾਂ ਮੈਂ ਉਹਦੇ ਵਿੱਚ ਗੱਲਬਾਤ ਕਰਾਂ, ਮੈਂ ਉਹਦੇ ਵਿੱਚ ਸ਼ਾਮਲ ਹੋਵਾਂ। ਪਰ ਨਾਲ ਹੀ ਡੱਲੇਵਾਲ ਸਾਹਿਬ ਨੇ ਕਿਹਾ ਕਿ ਵੇਖਾਂਗੇ, ਜੇਕਰ ਵੀਡੀਓ ਕਾਨਫਰੰਸ ਰਾਹੀਂ ਜਾਂ ਕਿਸੇ ਵੀਡੀਓ ਦੇ ਜ਼ਰੀਏ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਹੋ ਸਕਿਆ ਤਾਂ ਮੈਂ ਉਸ ਮੀਟਿੰਗ 'ਚ ਲਾਜ਼ਮੀ ਸ਼ਾਮਲ ਹੋ ਹੋਵਾਂਗਾ। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਅਜੇ ਇਹ ਵਕਤ ਦੱਸੇਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਅਜੇ ਗੁਰੂ ਨਾਨਕ ਪਾਤਸ਼ਾਹ ਨੇ ਤੈਅ ਕਰਨਾ ਕਿ ਮੈਨੂੰ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇਣਾ ਕਿ ਨਹੀਂ। ਜਦੋਂ ਡੱਲੇਵਾਲ ਸਾਹਿਬ ਨੂੰ ਇਹ ਸਵਾਲ ਪੁੱਛਿਆ ਗਿਆ ਕਿ ਐਸਕੇਐਮ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਜਿਹੜੀ ਏਕਤਾ ਮੀਟਿੰਗ ਚੱਲੀ ਆ, ਉਗਰਾਹਾਂ ਜਥੇਬੰਦੀ ਨਾਲ ਵੀ ਏਕਤਾ ਮੀਟਿੰਗਾਂ ਹੋਈਆਂ ਨੇ, ਤਾਂ ਉਹਦੇ ਬਾਰੇ ਤੁਸੀਂ ਤੁਹਾਡਾ ਕੀ ਫੈਸਲਾ? ਤਾਂ ਉੱਥੇ ਡੱਲੇਵਾਲ ਸਾਹਿਬ ਨੇ ਅਣਜਾਣਤਾ ਪ੍ਰਗਟ ਕੀਤੀ ਹੈ। ਉਹਨਾਂ ਨੇ ਕਿਹਾ ਕਿ ਵੇਖੋ, ਜਿਹੜੇ ਸਾਥੀ ਉਹਨਾਂ ਮੀਟਿੰਗਾਂ ਦੇ ਵਿੱਚ ਸਾਡੀਆਂ ਜਥੇਬੰਦੀਆਂ ਵੱਲੋਂ ਏਕਤਾ ਦੇ ਲਈ ਜਾਂਦੇ ਰਹੇ ਨੇ, ਇਹ ਤਾਂ ਉਹਨਾਂ ਨੂੰ ਪਤਾ ਹੋ ਸਕਦਾ, ਮੈਂ ਤਾਂ ਗਿਆ ਨਹੀਂ। ਡੱਲੇਵਾਲ ਸਾਹਿਬ ਕਹਿੰਦੇ ਕਿ ਮੇਰੇ ਕੋਲ ਕੋਈ ਬਹੁਤੀ ਗੱਲ ਵੀ ਨਹੀਂ ਹੋਈ, ਮੇਰੇ ਨਾਲ ਕੋਈ ਬਹੁਤੀ ਸਲਾਹ ਨਹੀਂ ਹੋਈ, ਮੈਂ ਤਾਂ ਜਾਣਦਾ ਨਹੀਂ ਆ ਕਿ ਕਿੰਨੀ ਕੁ ਗੱਲ ਏਕਤਾ ਵਾਲੀ ਚੱਲੀ ਹੈ ਤੇ ਕਿੰਨੀ ਕੁ ਰਹਿ ਗਈ ਹੈ। ਇਹ ਗੱਲ ਡੱਲੇਵਾਲ ਸਾਹਿਬ ਨੇ ਜਦੋਂ ਬੋਲੀ ਹੈ ਤਾਂ ਹੁਣ ਜਦੋਂ ਉਹ ਮੀਡੀਆ ਦੇ ਵਿੱਚ ਆ ਰਹੀ ਹੈ ਤਾਂ ਕੁਝ ਲੋਕ ਇਸ ਗੱਲ ਦੇ ਉੱਪਰ ਕਮੈਂਟ ਕਰ ਰਹੇ ਨੇ ਜਿਹੜੇ ਮੈਂ ਦੱਸਣੇ ਚਾਹਾਂਗਾ। ਕੁਝ ਲੋਕ ਕਹਿ ਰਹੇ ਨੇ ਕਿ ਡੱਲੇਵਾਲ ਸਾਹਿਬ ਇਹ ਗੱਲ ਠੀਕ ਨਹੀਂ ਬੋਲ ਰਹੇ। ਡੱਲੇਵਾਲ ਦੀ ਜਥੇਬੰਦੀ ਦੇ ਜਿਹੜੇ ਆਗੂ ਏਕਤਾ ਮੀਟਿੰਗ 'ਚ ਆਉਂਦੇ ਰਹੇ ਨੇ, ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਉਹ ਡੱਲੇਵਾਲ ਸਾਹਿਬ ਦੇ ਨਾਲ ਸਲਾਹ ਕੀਤੇ ਤੋਂ ਬਿਨਾਂ ਨਹੀਂ ਆ ਸਕਦੇ, ਉਹ ਡੱਲੇਵਾਲ ਸਾਹਿਬ ਨਾਲ ਗੱਲ ਕੀਤੇ ਬਿਨਾਂ ਨਹੀਂ ਆ ਸਕਦੇ ਔਰ ਮੀਟਿੰਗ 'ਚ ਕੀ ਗੱਲ ਚੱਲੀ ਹੈ ਇਹ ਨਹੀਂ ਹੋ ਸਕਦਾ ਕਿ ਉਹਨਾਂ ਨੇ ਡੱਲੇਵਾਲ ਸਾਹਿਬ ਨੂੰ ਜਾ ਕੇ ਦੱਸਿਆ ਨਾ ਹੋਵੇ। ਕੁਝ ਲੋਕ ਇਦਾਂ ਦੇ ਕਮੈਂਟ ਕਰ ਰਹੇ ਨੇ ਉਸ ਵੀਡੀਓ ਦੇ ਥੱਲੇ ਜਿਹਦੇ ਵਿੱਚ ਡੱਲੇਵਾਲ ਸਾਹਿਬ ਨੇ ਅਣਜਾਣਤਾ ਪ੍ਰਗਟ ਕੀਤੀ ਹੈ ਏਕਤਾ ਪ੍ਰੋਸੈਸ ਬਾਰੇ। ਇਸ ਤੋਂ ਬਾਅਦ ਡੱਲੇਵਾਲ ਸਾਹਿਬ ਨੂੰ ਜਦੋਂ ਇਹ ਕਿਹਾ ਗਿਆ ਕਿ ਤੁਸੀਂ ਜਿਹੜੀ ਚੌਦਾਂ ਜਿਹੜੀ ਚੌਦਾਂ ਫਰਵਰੀ ਨੂੰ ਮੀਟਿੰਗ ਸਰਕਾਰ ਨਾਲ ਹੋਣੀ ਹੈ ਉਹਦੇ ਬਾਰੇ ਕੋਈ ਤਿਆਰੀ ਕਰ ਰਹੇ ਹੋ, ਤਾਂ ਡੱਲੇਵਾਲ ਸਾਹਿਬ ਨੇ ਕਿਹਾ ਕਿ ਹਾਂ, ਮੈਂ ਜਲਦੀ ਹੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਕਿ ਮੈਂ ਥੋੜਾ ਠੀਕ ਹੋ ਕੇ ਅਸੀਂ ਸਿਰ ਜੋੜ ਕੇ ਬੈਠਾਂਗੇ ਔਰ ਸਰਕਾਰ ਦੇ ਨਾਲ ਕਿੱਦਾਂ ਗੱਲ ਹੋਣੀ ਚਾਹੀਦੀ ਹੈ, ਅਸੀਂ ਜਿਹੜੇ ਹੋਰ ਖੇਤੀ ਕਾਨੂੰਨਾਂ ਦੇ ਮਾਹਰ ਨੇ ਸਾਡੇ ਸਾਥੀ ਉਹਨਾਂ ਦੇ ਨਾਲ ਵੀ ਰਾਏ ਮਸ਼ਵਰੇ ਕਰਾਂਗੇ ਤੇ ਸਰਕਾਰ ਦੇ ਨਾਲ ਟੇਬਲ ਟਾਕ ਦੇ ਵਿੱਚ ਕਿਵੇਂ ਬੈਠਣਾ ਔਰ ਕਿਸ ਤਰ੍ਹਾਂ ਗੱਲ ਕਰਨੀ ਹੈ ਇਹਦੇ ਬਾਰੇ ਅਸੀਂ ਲਾਜ਼ਮੀ ਫੈਸਲਾ ਜਿਹੜਾ ਡੱਲੇਵਾਲ ਸਾਹਿਬ ਹੋਰਾਂ ਨੇ ਕਿਹਾ ਕਿ ਅਸੀਂ ਲਵਾਂਗੇ। ਤਾਂ ਇਸ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਪੰਜਾਬ ਦੇ ਲੋਕਾਂ ਨੂੰ ਇਹ ਕਿਹਾ ਕਿ ਇਹ ਜਿਹੜਾ ਅੰਦੋਲਨ ਲੜਿਆ ਜਾ ਰਿਹਾ ਇਹ ਲੋਕਾਂ ਦੀ ਬਦੌਲਤ ਹੈ। ਪਰ ਇਸ ਤੋਂ ਅਗਲੀ ਵੱਡੀ ਖਬਰ ਇਹ ਆ ਰਹੀ ਹੈ ਕਿ ਅੱਜ ਕਿਸਾਨ ਜਥੇਬੰਦੀਆਂ ਜਿਹੜਾ ਫਿਰੋਜ਼ਪੁਰ ਦਾ ਕੁਲਗੜੀ ਥਾਣਾ ਹੈ ਉਹਦੇ ਅੱਗੇ ਪ੍ਰਦਰਸ਼ਨ ਕਰ ਰਹੀਆਂ ਨੇ। ਉਹ ਚਾਹੇ ਕਿਰਤੀ ਕਿਸਾਨ ਯੂਨੀਅਨ ਹੈ, ਚਾਹੇ ਉਹ ਜਿਹੜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਹੈ ਉਹ ਹੈ, ਜਾਂ ਹੋਰ ਜਥੇਬੰਦੀਆਂ ਨੇ। ਤਾਂ ਮਸਲਾ ਇਹ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਨਰਿੰਦਰ ਮੋਦੀ ਪੰਜਾਬ ਆਏ ਸੀ, ਉਹਨਾਂ ਨੇ ਫਿਰੋਜ਼ਪੁਰ ਦੇ ਵਿੱਚ ਇੱਕ ਉਦਘਾਟਨ ਕਰਨਾ ਸੀ। ਉਦੋਂ ਨਵਾਂ ਨਵਾਂ ਕਿਸਾਨ ਅੰਦੋਲਨ ਦਿੱਲੀ ਤੋਂ ਲੜ ਕੇ ਕਿਸਾਨ ਆਏ ਸੀ। ਕਿਸਾਨਾਂ ਦੇ ਅੰਦਰ ਰੋਸ ਸੀਗਾ ਕਿਉਂਕਿ ਮੋਦੀ ਸਰਕਾਰ ਨੇ ਜਿਹੜੇ ਫੈਸਲੇ ਮੰਨੇ ਸੀ ਕਿ ਅਸੀਂ ਲਾਗੂ ਕਰਾਂਗੇ ਉਹ ਕੀਤੇ ਨਹੀਂ ਜਾ ਰਹੇ ਸੀ। ਕਿਸਾਨਾਂ ਨੇ ਵਿਖਾਵੇ ਕੀਤੇ ਸੀ, ਪ੍ਰਦਰਸ਼ਨ ਕੀਤੇ ਸੀ ਜਦੋਂ ਮੋਦੀ ਆ ਰਹੇ ਸੀ। ਤਾਂ ਉਸ ਵਕਤ ਮੋਦੀ ਸਾਹਿਬ ਉਹਨਾਂ ਦਾ ਕਾਫਲਾ ਫਿਰੋਜ਼ਪੁਰ ਦੇ ਐਨ ਨਜ਼ਦੀਕ ਆ ਕੇ ਵਾਪਸ ਚਲਾ ਗਿਆ ਸੀ। ਤਾਂ ਉਸ ਤੋਂ ਬਾਅਦ ਜਾਂਚ ਪੜਤਾਲ ਚੱਲ ਰਹੀ ਸੀ, ਕੇਸ ਜਿਹੜਾ ਉਹ ਅਦਾਲਤ ਦੇ ਵਿੱਚ ਸੀ। ਤਾਂ ਹੁਣ ਤਿੰਨ ਸਾਲ ਬਾਅਦ ਛੱਬੀ ਸਤਾਈ ਕਿਸਾਨ ਆਗੂਆਂ ਦੇ ਉੱਪਰ ਜਿਹੜਾ ਤਿੰਨ ਸੌ ਸੱਤ ਇਰਾਦਾ ਕਤਲ ਦਾ ਮੁਕੱਦਮਾ ਦਰਜ ਹੋਇਆ ਸੀ ਤੇ ਅੱਜ ਉਹਦੇ ਵਿਰੋਧ ਦੇ ਵਿੱਚ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਥਾਣੇ ਦਾ ਘਿਰਾਓ ਕਰ ਰਹੀਆਂ, ਕਿਉਂਕਿ ਉਸ ਥਾਣੇ ਦੇ ਵਿੱਚ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ। ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਕਿ ਇਹ ਸਾਰਾ ਕੁਝ ਝੂਠ ਬਣਾਇਆ ਜਾ ਰਿਹਾ। ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਮੋਦੀ ਇਸ ਲਈ ਵਾਪਸ ਚਲੇ ਗਏ ਸੀ ਕਿਉਂਕਿ ਪੰਡਾਲ 'ਚ ਇਕੱਠ ਨਹੀਂ ਸੀ, ਲੋਕ ਇਕੱਠੇ ਨਹੀਂ ਹੋਏ ਸੀ ਤੇ ਮੋਦੀ ਸਾਹਿਬ ਨੂੰ ਆਪਣੀ ਬੇਇੱਜ਼ਤੀ ਦਾ ਡਰ ਸੀ ਕਿਉਂਕਿ ਇਕੱਠ ਨਹੀਂ ਹੋਇਆ ਸੀ, ਇਸ ਕਰਕੇ ਵਾਪਸ ਗਏ ਸੀਗੇ। ਤੇ ਇਹ ਜਿਹੜਾ ਦੋਸ਼ ਕਿਸਾਨਾਂ ਤੇ ਲਾਇਆ ਜਾ ਰਿਹਾ ਕਿ ਕਿਸਾਨਾਂ ਨੇ ਰਾਹ ਰੋਕਿਆ ਸੀ, ਇਹ ਗੱਲ ਬਿਲਕੁਲ ਠੀਕ ਨਹੀਂ। ਕਿਸਾਨ ਆਗੂ ਇਹ ਕਹਿੰਦੇ ਨੇ ਕਿ ਜੇਕਰ ਕਿਸੇ ਨੇ ਰਾਹ ਵੀ ਕਿਸੇ ਦਾ ਰੋਕਿਆ ਹੋਵੇ, ਜਿਵੇਂ ਆਮ ਪੂਰੇ ਦੇਸ਼ ਦੇ ਵਿੱਚ ਸਾਰੀਆਂ ਪਾਰਟੀਆਂ, ਸਿਆਸੀ ਪਾਰਟੀਆਂ, ਜਥੇਬੰਦੀਆਂ ਕਈ ਵਾਰ ਜਾਮ ਲਾ ਲੈਂਦੀਆਂ, ਰਾਹ ਵੀ ਰੋਕਿਆ ਹੋਵੇ ਤਾਂ ਵੀ ਤਿੰਨ ਸੌ ਸੱਤ ਇਰਾਦਾ ਕਤਲ ਕਿਹੜੇ ਹਿਸਾਬ ਨਾਲ, ਕਿਹੜੇ ਲੌਜਿਕ ਨਾਲ ਤੇ ਕਿਵੇਂ ਬਣਦਾ? ਇਰਾਦਾ ਕਤਲ ਦਾ ਮਾਮਲਾ ਤਾਂ ਇਹ ਬਣਦਾ ਨਾ ਕਿ ਕਿਸੇ ਨੇ ਕਿਸੇ ਨੂੰ ਇਸ ਤਰ੍ਹਾਂ ਹਮਲਾ ਕਰਤਾ ਕਿ ਉਹ ਬੰਦਾ ਮਸਾਂ ਬਚਿਆ, ਨਹੀਂ ਤਾਂ ਉਹ ਮਾਰ ਦਿੱਤਾ ਜਾਣਾ ਸੀ। ਤਾਂ ਇਰਾਦਾ ਕਤਲ ਦੀ ਡੈਫੀਨੇਸ਼ਨ ਤਾਂ ਇਹ ਬਣਦੀ ਹੈ। ਤਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਅੱਜ ਉਹ ਇਸ ਮਾਮਲੇ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੀਆਂ ਨੇ ਤੇ ਨਾਲ ਇਹ ਦਲੀਲਾਂ ਵੀ ਦੇ ਰਹੀਆਂ ਨੇ। ਅਗਲੀ ਵੱਡੀ ਖਬਰ ਹੈ ਕਿ ਜਿਹੜੀ ਦਲਜੀਤ ਦੋਸਾਂਝ ਦੀ ਫਿਲਮ ਪੰਜਾਬ ਪਚਾਨਵੇਂ ਆ ਰਹੀ ਹੈ, ਜਿਹੜੀ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜ਼ਿੰਦਗੀ ਤੇ ਆਧਾਰਿਤ ਹੈ। ਜਸਵੰਤ ਸਿੰਘ ਖਾਲੜਾ ਜਿਹਦਾ ਨਾਂ ਪੰਜਾਬ ਦੇ ਵਿੱਚ ਕਾਫੀ ਲੋਕ ਸਤਿਕਾਰ ਨਾਲ ਲੈਂਦੇ ਨੇ, ਤਾਂ ਉਹਦੇ ਉੱਪਰ ਅਜੇ ਰੋਕ ਜਾਰੀ ਹੈ। ਅੱਜ ਦਲਜੀਤ ਦੋਸਾਂਝ ਨੇ ਖੁਦ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਿਹਾ, ਉਦਾਸੀ ਭਰੇ ਲਹਿਜੇ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਕਿ ਸੱਤ ਫਰਵਰੀ ਨੂੰ ਫਿਲਮ ਰਿਲੀਜ਼ ਹੋਣੀ ਸੀ ਪਰ ਹੁਣ ਨਹੀਂ ਹੋ ਪਾਏਗੀ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਅਮਰੀਕਾ ਦੇ ਸੰਤਾਲਵੇਂ ਰਾਸ਼ਟਰਪਤੀ ਵਜੋਂ ਡੋਨਾਲਡ ਟਰੰਪ ਨੇ ਫਿਰ ਸਹੁੰ ਚੁੱਕੀ ਹੈ ਤੇ ਸਹੁੰ ਚੁੱਕਦਿਆਂ ਹੀ ਐਸੇ ਵੱਡੇ ਐਲਾਨ ਕੀਤੇ ਨੇ ਕਿ ਪੂਰੀ ਦੁਨੀਆ 'ਚ ਹੜਕੰਪ ਮੱਚ ਗਿਆ, ਪੂਰੀ ਦੁਨੀਆ ਹੈਰਾਨ ਹੋ ਗਈ ਹੈ ਕਿਉਂਕਿ ਫੈਸਲੇ ਐਸੇ ਕੀਤੇ ਨੇ। ਇੱਕ ਤਾਂ ਉਹਨੇ ਕਹਿਤਾ ਕਿ ਜਿੰਨੇ ਲੱਖਾਂ ਲੋਕ ਸਾਡੇ ਦੇਸ਼ ਦੇ ਵਿੱਚ ਬਾਹਰੋਂ ਆਏ ਨੇ ਜਿਹੜੇ ਕਾਨੂੰਨੀ ਤਰੀਕੇ ਨਾਲ ਨਹੀਂ ਆ, ਤੁਰੰਤ ਬਾਹਰ ਕੱਢਣੇ ਨੇ। ਦੂਜਾ ਐਲਾਨ ਉਹਨੇ ਕਰਤਾ ਕਿ ਜਿਹੜੀ ਮੈਕਸੀਕੋ ਵਾਲੇ ਪਾਸਿਓਂ ਘੁਸਪੈਠ ਹੁੰਦੀ ਹੈ, ਵੱਡੀ ਗਿਣਤੀ ਲੋਕ ਮੈਕਸੀਕੋ ਦੇ ਜੰਗਲਾਂ ਰਾਹੀਂ ਹੁੰਦੇ ਜਾਂਦੇ ਨੇ, ਉਧਰ ਵੱਡੀ ਕੰਧ ਬਣਾਈ ਜਾਵੇਗੀ। ਤੀਸਰਾ ਉਹਨੇ ਕਿਹਾ ਕਿ ਪਨਾਮਾ ਨਹਿਰ ਹੈ, ਉਹ ਨਹਿਰ ਅਮਰੀਕਾ ਦੇ ਕਬਜ਼ੇ 'ਚ ਤੁਰੰਤ ਲਈ ਜਾਵੇਗੀ। ਔਰ ਨਾਲ ਹੀ ਉਹਨੇ ਕਹਿਤਾ ਕਿ ਮੈਕਸੀਕੋ ਵਾਲੇ ਬਾਰਡਰ ਦੇ ਉੱਪਰ ਐਮਰਜੈਂਸੀ ਲਾ ਦਿੱਤੀ ਗਈ ਹੈ। ਨਾਲ ਹੀ ਟਰੰਪ ਨੇ ਇਹ ਐਲਾਨ ਕਰ ਦਿੱਤਾ ਹੈ ਅਮਰੀਕਾ ਦਾ ਰਾਸ਼ਟਰਪਤੀ ਬਣਦਿਆਂ ਸਾਰ ਵੀ ਅਮਰੀਕਾ ਦੇ ਵਿੱਚ ਸਿਰਫ ਮਰਦ ਤੇ ਔਰਤ ਰਹਿਣਗੇ, ਜਿਹੜਾ ਥਰਡ ਥਰਡ ਜੈਂਡਰ ਹੈ ਉਹ ਅੱਜ ਤੋਂ ਬਿਲਕੁਲ ਖਤਮ। ਨਾਲ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਹ ਵੀ ਐਲਾਨ ਕੀਤਾ ਹੈ ਕਿ ਪਹਿਲਾਂ ਇੱਥੇ ਪ੍ਰੈਸ ਦੀ ਆਜ਼ਾਦੀ ਤੇ ਸੈਂਸਰ ਸੀ, ਪਰ ਹੁਣ ਤੋਂ ਪ੍ਰੈਸ ਦੀ ਆਜ਼ਾਦੀ ਫੁੱਲ ਹੋਏਗੀ, ਜੋ ਮਰਜ਼ੀ ਤੇ ਜਿਵੇਂ ਮਰਜ਼ੀ ਬੋਲੋ। ਨਾਲ ਹੀ ਹੋਰ ਵੱਡੇ ਐਲਾਨ ਕੀਤੇ ਨੇ ਜਿਨੇ ਪੂਰੀ ਦੁਨੀਆ ਹਿਲਾਈ ਹੈ। ਔਰ ਸਭ ਤੋਂ ਵੱਡੀ ਖਾਸ ਗੱਲ ਭਾਰਤ ਬਾਰੇ ਇਹ ਹੈ ਕਿ ਹੋਰ ਸਭ ਨੂੰ ਟਰੰਪ ਨੇ ਆਪਣੇ ਸਹੁੰ ਚੁੱਕ ਤਾਜਪੋਸ਼ੀ ਸਮਾਗਮ ਦੇ ਵਿੱਚ ਸੱਦਿਆ, ਪਰ ਮੋਦੀ ਸਾਹਿਬ ਇਹ ਕਹਿੰਦੇ ਰਹੇ ਨੇ ਕਿ ਟਰੰਪ ਉਹਨਾਂ ਦਾ ਬੇਲੀ ਹੈ, ਪਰ ਉਹਨਾਂ ਨੂੰ ਨਹੀਂ ਸੱਦਿਆ, ਮੋਦੀ ਸਾਹਿਬ ਨਹੀਂ ਗਏ। ਭਾਰਤ ਦੇ ਵੱਡੇ ਉਦਯੋਗਪਤੀ ਅਨਿਲ ਅੰਬਾਨੀ ਤੇ ਉਹਨਾਂ ਦੀ ਪਤਨੀ ਨੀਤਾ ਅੰਬਾਨੀ ਨੂੰ ਤਾਂ ਸੱਦਿਆ, ਪਰ ਮੋਦੀ ਸਾਹਿਬ ਨੂੰ ਨਹੀਂ ਸੱਦਿਆ। ਪਰ ਮੋਦੀ ਸਾਹਿਬ ਨੇ ਵਧਾਈ ਫਿਰ ਵੀ ਦੇ ਦਿੱਤੀ ਆ ਉਹਨਾਂ ਨੂੰ। ਪਰ ਇਹ ਚਰਚਾ ਹੈ ਕਿਉਂਕਿ ਚੀਨ ਨੂੰ ਵੀ ਬੁਲਾਇਆ ਉੱਥੇ ਅਮਰੀਕਾ ਦੇ ਵਿੱਚ, ਪਰ ਮੋਦੀ ਸਾਹਿਬ ਨੂੰ ਨਹੀਂ ਬੁਲਾਇਆ। ਇੱਕ ਵੱਡਾ ਸਵਾਲ ਹੈ ਕਿ ਕਿਉਂ ਨਹੀਂ ਬੁਲਾਇਆ, ਕਾਰਨ ਕੀ ਹੈ? ਚਾਰ ਚਫੇਰੇ ਚਰਚਾ ਹੈ। ਔਰ ਜਿਹੜੇ ਫੈਸਲੇ ਅਠੱਤਰ ਦੇ ਕਰੀਬ ਫੈਸਲਾ ਦੇ ਉੱਪਰ ਦਸਤਖਤ ਰਾਸ਼ਟਰਪਤੀ ਡੋਨਾਲਡ ਨੇ ਪਾਵਰ ਆਉਂਦੇ ਸਾਰ ਕੀਤੇ ਨੇ, ਜਿਹੜੇ ਪੂਰੀ ਦੁਨੀਆ ਤੇ ਵੱਡਾ ਅਸਰ ਕਰਨਾ ਹੈ, ਪੂਰੀ ਦੁਨੀਆ ਦੇ ਉੱਪਰ ਸਰਮਾਏਦਾਰੀ ਦਾ ਗਲਬਾ ਪੈਣਾ, ਪੂਰੀ ਦੁਨੀਆ ਨੂੰ ਸਰਮਾਏਦਾਰਾਂ ਦੀ ਮੁੱਠੀ 'ਚ ਕਰਨਾ, ਕਿਉਂਕਿ ਐਲਨ ਮਸਕ ਜਿਹੜਾ ਬਹੁਤ ਵੱਡਾ ਸਰਮਾਏਦਾਰ ਹੈ, ਜਿਹਨੇ ਬਹੁਤ ਵੱਡਾ ਪੈਸਾ ਡੋਨਾਲਡ ਟਰੰਪ ਨੂੰ ਰਾਸ਼ਟਰਪਤੀ ਬਣਾਉਣ ਦੇ ਲਈ ਖਰਚਿਆ, ਉਹ ਵੀ ਉੱਥੇ ਸੀ। ਉਹ ਉੱਥੇ ਸਟੇਜ ਤੇ ਬੋਲਿਆ ਵੀ ਹੈ ਮਸਕ, ਔਰ ਮਸਕ ਨੇ ਉੱਥੇ ਇੱਕ ਐਸਾ ਇਸ਼ਾਰਾ ਕੀਤਾ ਜਿਹੜਾ ਹਿਟਲਰ ਦਾ ਇਸ਼ਾਰਾ ਹੁੰਦਾ ਸੀ, ਐਦਾਂ ਕਰਕੇ ਐਂ ਕਰਕੇ। ਉਸ ਤੋਂ ਬਾਅਦ ਮਸਕ ਤਾਂ ਉੱਤੇ ਸਫਾਈ ਦੇ ਰਿਹਾ, ਪਰ ਮਸਕ ਦੇ ਇਸ ਇਸ਼ਾਰੇ ਦੀ ਚਰਚਾ ਪੂਰੀ ਦੁਨੀਆ 'ਚ ਚੱਲ ਪਈ ਹੈ ਕਿ ਸ਼ਾਇਦ ਉਹ ਇਹ ਇਸ਼ਾਰਾ ਕਰਨਾ ਚਾਹੁੰਦੇ ਨੇ ਕਿ ਹਿਟਲਰ ਵਾਂਗ ਚੱਲਿਆ ਜਾਵੇਗਾ। ਹੁਣ ਆਉਣ ਵਾਲਾ ਟਾਈਮ ਦੱਸੂਗਾ ਕਿੱਥੇ ਕਿਵੇਂ ਕੀ ਹੋਏਗਾ। ਤੁਹਾਡਾ ਕੀ ਵਿਚਾਰ ਹੈ, ਤੁਸੀਂ ਆਪਣਾ ਕਮੈਂਟ ਕਰਿਓ। ਔਰ ਸਭ ਤੋਂ ਵੱਡੀ ਖਬਰ ਇੱਕ ਹੋਰ ਆ ਰਹੀ ਹੈ ਕਿ ਜਿਹੜਾ ਜਗਤਾਰ ਸਿੰਘ ਹਵਾਰਾ ਹੈ, ਪਹਿਲਾਂ ਉਹ ਦਿੱਲੀ ਦੀ ਤਿਹਾੜ ਜੇਲ੍ਹ 'ਚ ਬੰਦ ਹੈ ਤੇ ਉਹਨਾਂ ਸੁਪਰੀਮ ਕੋਰਟ ਦੇ ਵਿੱਚ ਅਰਜ਼ੀ ਲਗਾਈ ਹੈ ਕਿ ਮੈਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ। ਬੇਅੰਤ ਸਿੰਘ ਕਤਲकांਡ ਕੇਸ ਦੇ ਵਿੱਚ ਅਠਾਈ ਸਾਲ ਤੋਂ ਹਵਾਰਾ ਜੇਲ੍ਹ ਦੇ ਵਿੱਚ ਬੰਦ ਨੇ। ਹੁਣ ਕੋਰਟ ਨੇ ਫੈਸਲਾ ਕਰਨਾ ਹੈ ਕਿ ਕੋਰਟ ਕੀ ਆਦੇਸ਼ ਦਿੰਦੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।